ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਚਾਹੇ ਉਹ ਬਾਗੀ ਧੜਾ ਸੀ, ਦਾਗੀ ਧੜਾ ਸੀ, ਜਥੇਦਾਰ ਸਾਹਿਬ ਵੱਲੋਂ ਕਿਹਾ ਗਿਆ ਕਿ ਤੁਸੀਂ ਅੱਜ ਸਾਰੇ ਹੀ ਦਾਗੀ ਹੋ। ਫਿਰ ਤਨਖਾਹ ਲਾਈ ਜਾਂਦੀ ਹੈ, ਸਜ਼ਾ ਦਿੱਤੀ ਜਾਂਦੀ ਹੈ, ਉਹ ਚੱਲ ਰਹੀ ਸੀ ਤੇ ਉਸੇ ਦੌਰਾਨ ਇੱਕ ਅੱਜ ਘਟਨਾ ਤੜਕਸਾਰ ਵਾਪਰਦੀ, ਉਸ ਤੇ ਬਹੁਤ ਸਾਰੀ ਚਰਚਾ ਹੈ। ਪਰ ਬੀਤੇ ਦਿਨ ਵੀ ਜੋ ਜਥੇਦਾਰ ਸਾਹਿਬਾਨ ਦੇ ਵੱਲੋਂ ਹੁਕਮ ਦਿੱਤੇ ਗਏ, ਜਿਹੜੀ ਵੀ ਸੇਵਾ ਲਾਈ ਗਈ, ਸਜ਼ਾ ਲਾਈ ਗਈ, ਉਸ ਦੇ ਮਾਇਨੇ ਕੀ ਹੈ ਤੇ ਅੱਗੇ ਜਾ ਕੇ ਵੱਖੋ ਵੱਖਰੇ ਚੁੱਲ੍ਹੇ ਛੱਡ ਕੇ ਇੱਕੋ ਥਾਂ ਤੇ ਇਕੱਠੇ ਹੋਣ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦਾ ਜਿਹੜਾ ਹੁਕਮ ਦਿੱਤਾ ਗਿਆ, ਕੀ ਉਹ ਇਨ ਬਿਨ ਲਾਗੂ ਹੋ ਸਕਦਾ? ਵੱਖੋ ਵੱਖਰੀਆਂ ਡਫਲੀਆਂ ਵਜਾਉਣ ਵਾਲੇ ਆਗੂ ਕੀ ਇੱਕ ਛਤਰੀ ਹੇਠ ਆ ਸਕਦੇ ਆ? ਸੰਭਾਵਨਾਵਾਂ ਕੀ ਨੇ ਤੇ ਅੱਗੇ ਜਿਹੜੀ ਲੀਡਰਸ਼ਿਪ ਸਾਂਭੇਗੀ ਜਾਂ ਕਹਿ ਲਈਏ ਪ੍ਰਧਾਨਗੀ ਕਿਸ ਕੋਲ ਜਾਏਗੀ, ਕੀ ਕੀ ਸੰਭਾਵਨਾਵਾਂ ਨੇ? ਸਾਰੇ ਮਸਲਿਆਂ ਨਾਲ ਜੁੜੀਆਂ ਇਰਦ ਗਿਰਦ ਘੁੰਮਦੀਆਂ ਗੱਲਾਂ ਦਾ ਵਿਸ਼ਲੇਸ਼ਣ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਸਾਡੇ ਨਾਲ ਇਸ ਮਸਲੇ ਤੇ ਜਿਹੜੇ ਹਰ ਮਸਲੇ ਤੇ ਬੇਬਾਕੀ ਨਾਲ ਬੋਲਦੇ ਨੇ, Malwinder Singh Mali ਜੀ ਨੇ, ਉਹਨਾਂ ਤੋਂ ਜਾਣਦੇ ਆ ਕਿ ਉਹ ਕੀ ਸੋਚਦੇ ਆ, ਉਹਨਾਂ ਦਾ ਨਜ਼ਰੀਆ ਕੀ ਹੈ। ਮਾਲੀ ਸਾਹਿਬ, ਪਿਛਲੇ 2 ਦਿਨਾਂ ਤੋਂ ਸਭ ਦੀ ਨਜ਼ਰ ਟਿਕੀ ਹੋਈ ਸੀ, ਚਾਹੇ ਕੋਈ ਪੰਥਕ ਹੈ ਭਾਵੇਂ ਨਹੀਂ ਹੈ, ਪਰ ਸਾਰੇ ਜਾਣਨਾ ਚਾਹੁੰਦੇ ਸੀ ਕਿ ਆਖਰਕਾਰ ਉੱਥੋਂ ਆਉਂਦਾ ਕੀ ਹੈ। ਅੱਜ ਵਾਲੀ ਘਟਨਾ ਤੋਂ ਪਹਿਲਾਂ ਅਸੀਂ ਜਾਵਾਂਗੇ ਪਹਿਲਾਂ ਜਥੇਦਾਰ ਸਾਹਿਬਾਨ ਵੱਲੋਂ ਜੋ ਹੁਕਮ ਦਿੱਤੇ ਗਏ, ਜਦੋਂ ਇੱਕ ਇੱਕ ਕਰਕੇ ਸਾਰੇ ਲੀਡਰਾਂ ਦੀ ਪੇਸ਼ੀ ਹੁੰਦੀ ਹੈ, ਜਦੋਂ ਤੁਸੀਂ ਉਹ ਸਾਰਾ ਕੁਝ ਦੇਖ ਰਹੇ ਸੀ, ਆਪਣੀ ਅੱਖੀਂ ਸੁਣ ਰਹੇ ਸੀ, ਕੰਨੀ, ਤਾਂ ਕੀ ਕੀ ਚੱਲਿਆ ਤੁਹਾਡੇ ਦਿਮਾਗ ਦਿਲੋਂ ਦੇ ਵਿੱਚ?
ਦੇਖੋ, ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਸੀ ਵੀ ਬੰਦੇ ਬਦਲਣ ਨਾਲ ਮਸਲਾ ਹੱਲ ਨਹੀਂ ਹੋਣਾ। ਮਸਲਾ ਜਿਹੜਾ ਜੋ ਮਾਰਗ ਸੇਧ ਤੈਅ ਕੀਤੀ ਹੋਈ ਆ ਅਕਾਲੀ ਦਲ ਬਾਦਲ ਨੇ, ਜਿਹਨੂੰ ਮੈਂ ਕਿਹਾ ਸੀ ਆਤਮ ਸਮਰਪਣ ਵਾਲੀ ਸਿਆਸਤ ਅਪਣਾਈ ਹੋਈ ਆ। ਪਹਿਲਾਂ ਖਾੜਕੂ ਲਹਿਰ ਚੱਲੀ ਤੇ ਫਿਰ ਮੁੜ ਕੇ ਮਤਲਬ ਪਹਿਲਾਂ ਰਾਜੀਵ ਲੌਂਗੋਵਾਲ ਸਮਝੌਤਾ ਹੋਇਆ, ਜਿਹਨੂੰ ਆਪਾਂ ਕਹਿੰਦੇ ਨਾ ਸਮਝੌਤਾ ਪ੍ਰਸਤ ਸਿਆਸਤ ਸੀ, ਉਹ ਫੇਲ ਹੋ ਗਈ। ਫਿਰ ਖਾਲਿਸਤਾਨ ਲਈ ਲੜਾਈ ਚੱਲੀ, ਉਹ ਵੀ ਇੱਕ ਹਿਸਾਬ ਨਾਲ ਫੇਲ ਹੋ ਗਈ। ਉਹ ਤੋਂ ਬਾਅਦ ਬਾਦਲ ਸਾਹਿਬ ਜਦੋਂ ਸੱਤਾ 'ਚ ਆਏ, ਇਹਨਾਂ ਨੇ ਆਤਮ ਸਮਰਪਣ ਵਾਲੀ ਸਿਆਸਤ ਅਪਣਾ ਲਈ। ਮਤਲਬ ਦੇਖੋ ਤੁਹਾਡਾ ਹਾਲਤ ਦਾ ਜਾਇਜ਼ਾ ਕੀ ਆ। ਜਿਵੇਂ ਇਹੀ ਮਿਥਲਿਆ ਹੁੰਦਾ ਯਾਰ ਸਰਕਾਰਾਂ ਬਣਾਓ ਤੇ ਚਲਾਓ, ਆਪਾਂ ਸਾਰੇ ਝੰਜਟ ਛੱਡੋ। ਇਹਨਾਂ ਨੇ ਪੰਥ ਵੱਲ, ਪੰਜਾਬ ਵੱਲ, ਮੁਲਕ ਵੱਲ ਵੀ ਪਿੱਠ ਕਰ ਲਈ। ਜੇ ਆਪਾਂ ਕਹੀਏ ਮੁਲਕ ਖਾਤਰ ਵੀ ਜਿਹੜੇ ਕਾਨੂੰਨ ਬਣਾਏ ਜਾ ਰਹੇ ਸੀ ਫੈਡਰਲਿਜ਼ਮ ਵਿਰੋਧੀ ਜਾਂ ਹਰ ਇੱਕ ਤੇ ਅੱਖਾਂ ਮੀਚ ਕੇ ਮੋਹਰ ਲਾਈ ਗਏ। ਮਤਲਬ ਸਿਆਸੀ ਰਿਸ਼ਤਿਆਂ ਨੂੰ ਤੁਸੀਂ ਨਹੁੰ ਮਾਸ ਦਾ ਰਿਸ਼ਤਾ ਦੱਸੀ ਜਾ ਰਹੇ ਹੋ, ਪਤੀ ਪਤਨੀ ਦਾ ਰਿਸ਼ਤਾ ਦੱਸੀ ਜਾ ਰਹੇ ਹੋ। ਦੂਜੀ ਵੱਡੀ ਗੱਲ ਇਹ ਸੀ, ਜਿਹੜਾ ਇੱਕ ਪੰਥਕ ਵਰਤਾਂਤ ਸੀ, ਖਾਲਿਸਤਾਨੀਆਂ ਨਾਲ ਬਹੁਤ ਸਾਰੇ ਸਹਿਮਤ ਨਹੀਂ ਸੀ, ਪਰ ਉਹ ਇਹ ਸਮਝਦੇ ਸੀ ਵੀ ਇਹ ਪੀੜਤ ਧਿਰ ਕਿਸੇ ਜ਼ਬਰ ਦੇ ਪ੍ਰਤੀਕਰਮ ਵਜੋਂ ਇਹ ਉੱਭਰ ਕੇ ਸਾਹਮਣੇ ਆਇਆ। ਇਸੇ ਕਰਕੇ ਇਹਨਾਂ ਨੇ 97 ਦੇ ਚੋਣ ਮੈਨੀਫੈਸਟੋ 'ਚ ਵਾਅਦਾ ਕੀਤਾ ਸੀ, ਪੰਜਾਬ ਵਿੱਚ ਪੈਦਾ ਹੋਏ ਹਿੰਸਕ ਮਾਹੌਲ ਦੇ ਕਾਰਨਾਂ ਦੀ ਜਾਂਚ ਕੀਤੀ ਜਾਊ, ਦੋਸ਼ੀਆਂ ਨੂੰ ਮੁਜਰਮਾਂ ਦੇ ਕਟਹਿਰੇ 'ਚ ਖੜ੍ਹਾ ਕੀਤਾ ਜਾਊ। ਹੌਲੀ ਹੌਲੀ ਇਹਨਾਂ ਨੇ ਵਰਤਾਂਤ ਹੀ ਬਦਲ ਲਿਆ ਸਾਰਾ। ਉਹ ਬਦਲੇ ਹੋਏ ਵਰਤਾਂਤ 'ਚੋਂ ਇਹ ਨਿਕਲਿਆ ਵੀ ਕਿਸੇ ਦੀ ਬਾਂਹ ਨਹੀਂ ਫੜੀ, ਪੁਲਿਸ ਅਫਸਰਾਂ ਨੂੰ ਬਹੁਤ ਵੱਡੀ ਥਾਪੀ ਦਿੱਤੀ, ਉਹ ਸਾਰਿਆਂ ਨੂੰ, ਸਾਰੇ ਸ਼ਿਕਾਰੀ ਸੀ ਜਿਹੜੇ, ਉਹਨਾਂ ਨੂੰ ਥਾਪੀਆਂ ਦਿੱਤੀਆਂ।
ਜਿਹੜਾ ਅਸਲ 'ਚ Akal Takht Sahib ਨੇ ਵਰਤਾਂਤ ਸਿਰਜਿਆ, ਉੱਥੇ ਜਥੇਦਾਰ ਸਾਹਿਬ ਬੋਲੇ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨੇ ਉਹ ਵਰਤਾਂਤ ਸੀ ਜੋ ਇਹਨਾਂ ਦਾ ਪਿਛੋਕੜ ਬਾਰੇ ਉਹਨੂੰ ਇੱਕ ਰੱਦ ਕਰਤਾ ਵੀ ਜਿਹੜੇ ਜ਼ਖਮਾਂ ਤੇ ਮੱਲਮ ਲਾਉਣ ਦੀ ਲੋੜ ਸੀ ਤੁਸੀਂ ਹੱਥ ਪਾ ਕੇ ਉਹਨਾਂ ਨੂੰ ਕੁਰੇਦਿਆ, ਜਿਨ੍ਹਾਂ ਦੀ ਬਾਂਹ ਫੜਨ ਦੀ ਲੋੜ ਸੀ ਤੁਸੀਂ ਐਂ ਕੀਤਾ, ਪੰਥ ਵੱਲ ਤੁਸੀਂ ਪਿੱਠ ਕੀਤੀ ਆ, ਪੰਜਾਬ ਵੱਲ ਤੁਸੀਂ ਪਿੱਠ ਕੀਤੀ ਆ, ਹੈਂ ਜੀ। ਫੇਰ ਬਹੁਤ ਸਾਰੀਆਂ ਗੱਲਾਂ ਹੋਰ ਕਹੀਆਂ, Akal Takht Sahib ਕੀ ਆ, ਮਰਿਆਦਾ ਕੀ ਆ। ਕੱਲਾ ਤੁਸੀਂ ਜਿਹੜੇ ਮਸਲੇ ਉਠਾਏ ਉਹਨੂੰ ਹਾਂ ਜਾਂ ਨਾ ਤੱਕ ਨਾ ਸੀਮਤ ਕਰੋ। ਜੋ ਉਹਨਾਂ ਨੇ ਕਿਹਾ ਪੰਥ ਕੀ ਆ, ਅਕਾਲੀ ਦਲ ਕੀ ਆ, ਰਿਹਾ ਕੀ ਆ ਸਾਡਾ, ਸਾਡੇ ਨਾਲ ਹੋਈ ਕੀ ਆ ਤੇ ਸਾਨੂੰ ਕਰਨਾ ਕੀ ਚਾਹੀਦਾ। ਮੇਰੇ ਹਿਸਾਬ ਨਾਲ ਉਹਨਾਂ ਨੇ ਇੱਕ ਲਾਈਨ ਰੱਦ ਕਰਤੀ ਜਿਹੜੀ 96 ਤੋਂ ਲੈ ਕੇ ਹੁਣ ਤੱਕ ਮਾਰਗ ਸੇਧ ਤੇ ਤੁਰਦੇ ਆ ਰਹੇ ਸੀ, ਜਿਹਦੇ ਵਿੱਚੋਂ ਇਹ ਸਾਰੀਆਂ ਗੱਲਾਂ ਨਿਕਲੀਆਂ ਵੀ ਸਿਰਫ ਵੋਟਾਂ ਦੀ ਜੋੜ ਤੋੜ, ਕੋਈ ਹੁਕਮਨਾਮੇ ਦੀ ਪਰਵਾਹ ਨਹੀਂ, ਮਤਲਬ ਤਾਕਤ ਕਿਵੇਂ ਹਾਸਲ ਕੀਤੀ ਜਾ ਸਕਦੀ ਆ। ਇਹ ਤਾਂ ਜਦੋਂ ਉਹ ਕਰਨ ਦੇ ਅਸਮਰਥ ਹੋ ਗਏ ਫਿਰ ਇਹ ਮਾਮਲਾ ਅਕਾਲ ਤਖਤ ਤੇ ਪਹੁੰਚ ਗਿਆ। ਕਰਨ ਤੋਂ ਵੀ ਅਸਮਰਥ ਹੋ ਗਏ, ਸੁਧਰਨ ਤੋਂ ਵੀ ਅਸਮਰਥ ਹੋ ਗਏ।
ਪਹਿਲਾਂ ਜਿੰਨੀ ਵਾਰੀ ਵੀ ਇਹ ਬੀਤੇ ਉੱਤੇ ਜਾਂ ਪਿਛੋਕੜ ਉੱਤੇ ਚਰਚਾ ਹੁੰਦੀ ਰਹੀ, ਚਾਹੇ ਉਹ ਬਾਦਲ ਪਰਿਵਾਰ ਦੀ ਰਾਜਨੀਤੀ ਸੀ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਦੀ, ਗੋਲ-ਮੋਲ ਗੱਲਾਂ ਬਹੁਤ ਹੋਈਆਂ। ਕਈ ਵਾਰੀ ਸਿੱਧਾ ਸਵਾਲ ਹੁੰਦਾ ਸੀ, ਜਵਾਬ ਪੁੱਠੇ ਆਉਂਦੇ ਸੀ। ਪਰ ਜਦੋਂ ਜਥੇਦਾਰ ਸਾਹਿਬ ਨੇ ਕੱਲੀ ਕੱਲੀ ਗੱਲ 5-7 ਸਵਾਲ ਸੁਖਬੀਰ ਸਿੰਘ ਬਾਦਲ ਨੂੰ ਕੀਤੇ, ਉਹ ਜਾਣ ਵੀ ਲੱਗੇ ਇੱਕ ਵਾਰੀ ਇੱਧਰ ਉੱਧਰ, ਉਹ ਕਹਿੰਦੇ ਨਹੀਂ, ਜੋ ਪੁੱਛਿਆ ਉਹਦਾ ਦੱਸੋ, ਗੁਨਾਹਗਾਰ ਹੈਗੇ ਹੋ ਕਿ ਨਹੀਂ। ਫਿਰ ਸੁਖਬੀਰ ਬਾਦਲ ਦੇ ਮੂੰਹੋਂ ਹਾਂਜੀ ਹਾਂਜੀ ਹੀ ਨਿਕਲਿਆ।
ਨਹੀਂ, ਇਹਨਾਂ ਨੇ ਵਿਹਾਰ ਚਤੁਰਾਈਆਂ ਕਰਕੇ ਵੇਖ ਲਈਆਂ ਨਾ ਜੀ। ਮਤਲਬ ਇਹੀ ਆ ਵੀ ਬਦਲੀ ਹੋਈ ਹਾਲਤ ਦੇ ਵਿੱਚ ਇਹਨਾਂ ਨੂੰ ਇਹ ਸਮਝ ਨਹੀਂ ਆ ਰਹੀ ਸੀ ਵੀ ਪੰਥ ਇਹਨਾਂ ਨਾਲ ਰੁੱਸ ਗਿਆ। ਭਾਈ ਰਣਜੀਤ ਸਿੰਘ ਨੂੰ ਮੁਅੱਤਲ ਕਰਨ, ਹਟਾਉਣ, ਹੁਕਮਨਾਮੇ ਦੀ ਉਲੰਘਣਾ ਕਰਨ, ਜਥੇਦਾਰ ਟੌਹੜਾ ਦਾ ਅਸਤੀਫਾ ਪ੍ਰਵਾਨ ਨਾ ਕਰਕੇ ਮਤਲਬ ਉਹਨਾਂ ਨੂੰ ਜਲਾਲਤ ਨਾਲ ਬੇਵਿਸ਼ਵਾਸੀ ਦਾ ਮਤਾ ਪਾਸ ਕਰਨਾ। ਉਦੋਂ ਬਾਅਦ ਸਿੱਖੀ ਦੇ ਜਿਹੜੇ ਕੇਂਦਰ ਸੀ ਖਾਲਸਾ ਪੰਥ ਦੇ, Akal Takht Sahib, ਸ਼੍ਰੋਮਣੀ ਕਮੇਟੀ, ਅਕਾਲੀ ਦਲ ਦਾ ਪ੍ਰਧਾਨ, ਜੇ ਸਰਕਾਰ ਬਣੇ ਅਕਾਲੀ ਦਲ ਦੀ ਤਾਂ ਮੁੱਖ ਮੰਤਰੀ, ਚਾਰੇ ਇੱਕ ਪਰਿਵਾਰ ਨੇ ਜੇਬ ਵਿੱਚ ਪਾ ਲਏ।
ਜੀ।
ਜਿਹੜੀ ਪੰਚ ਪ੍ਰਧਾਨੀ ਦੀ ਗੱਲ ਕਰਦੇ ਆ, ਸੰਗਤ ਪੰਗਤ ਦੀ ਗੱਲ ਕਰਦੇ ਆ, ਜਾਂ ਜਿਹੜੇ ਕਹਿੰਦੇ ਸੀ ਅਸੀਂ ਫੈਡਰਲਿਜ਼ਮ ਖਾਤਰ ਲੜ ਰਹੇ ਹਾਂ, ਤਾਕਤਾਂ ਦਾ ਵਿਕੇਂਦਰੀਕਰਨ, ਉਹਨਾਂ ਕੋਲ ਜਦੋਂ ਜਿੰਨੀ ਵੀ ਤਾਕਤ ਆਈ ਉਹਨਾਂ ਨੇ ਉਸ ਸਿਰੇ ਦਾ ਕੇਂਦਰੀਕਰਨ ਕਰ ਲਿਆ। ਉਹਦੇ ਵਿੱਚੋਂ ਫਿਰ ਇਹ ਸਾਰੇ ਫੈਸਲੇ ਨਿਕਲੇ, ਜਿਵੇਂ ਰੱਬ ਨੂੰ ਭੁੱਲ ਗਏ।
ਜੀ।
ਮੇਰੇ ਯਾਦ ਆ ਭਾਈ ਰਣਜੀਤ ਸਿੰਘ ਨੇ ਇੱਕ ਹੁਕਮਨਾਮਾ ਜਾਰੀ ਕੀਤਾ ਸੀ, ਨਹੀਂ ਸ਼ਾਇਦ ਬੋਲੇ ਸੀ ਉਹ ਕਿਤੇ, ਵੀ ਸਿੱਖੀ ਦੇ ਹਰਿਆਲੇ ਬੂਟੇ ਤੇ ਇਹ ਜਿਹੜੀ ਬਾਦਲ ਦੀ ਅਮਰਵੇਲ ਛਾਈ ਹੋਈ ਆ, ਇਹਨੂੰ ਪਛਾਣਨ ਤੇ ਪਛਾੜਨ ਦੀ ਲੋੜ ਆ। ਜਥੇਦਾਰ ਸਾਹਿਬਾਨ ਨੇ ਉਹਨੂੰ ਪਛਾਣ ਵੀ ਲਿਆ ਤੇ ਉਹਨੂੰ ਛਾਂਗ ਵੀ ਦਿੱਤਾ। ਇਹਦੇ ਨਾਲ ਵੱਡੀ ਗੱਲ ਜਿਹੜੀ ਉਹਨਾਂ ਨੇ ਕਹੀ ਵੀ ਤੁਸੀਂ ਨੈਤਿਕ ਤੌਰ ਤੇ ਕੌਮ ਦੀ ਅਗਵਾਈ ਕਰਨ ਦੇ ਅਯੋਗ ਸਾਬਤ ਹੋ ਚੁੱਕੇ ਹੋ। ਇਹ ਨਹੀਂ ਵੀ ਸਾਲ ਨਾ ਕਰੋ, 2 ਸਾਲ ਨਾ ਕਰੋ, 3 ਸਾਲ ਨਾ ਕਰੋ, ਜਿਹਦਾ ਮਤਲਬ ਤੁਹਾਨੂੰ ਮੁੜ ਕੇ ਉਹ ਨੈਤਿਕ ਤਾਕਤ ਹਾਸਲ ਕਰਨੀ ਪਊ। ਫਿਰ ਉਸ ਮਾਰਗ ਸੇਧ ਤੇ ਚੱਲਣ ਲਈ ਇੱਕ ਕਮੇਟੀ ਬਣਾਈ ਆ, ਉਹਦੇ ਅਕਾਲੀ ਆਗੂ ਤਾਂ ਉਹਦੇ ਵਿੱਚ ਹੀ ਨੇ।
ਜੀ ਜੀ
ਝੁੰਦਾ ਕਮੇਟੀ ਜਿਹੜਾ ਸਭ ਤੋਂ ਵੱਧ ਚਰਚਿਤ ਸੀ, ਜਿਹਦੀਆਂ ਰਾਇਆਂ ਸਿਰਫ ਬਾਦਲ ਦੇ ਸਮਰਥਕਾਂ ਦੀਆਂ ਸੀ, ਜਿਨ੍ਹਾਂ ਨੇ ਕਿਹਾ ਸੀ ਅਕਾਲ ਤਖਤ ਖੁਦ ਮੁਖਤਿਆਰ ਹੋਣਾ ਚਾਹੀਦਾ, ਸ਼੍ਰੋਮਣੀ ਕਮੇਟੀ ਖੁਦ ਮੁਖਤਿਆਰ ਚਾਹੀਦੀ ਆ, ਜਾਂ ਸ਼੍ਰੋਮਣੀ ਕਮੇਟੀ ਦੀ ਜਿਹੜਾ ਚੋਣ ਲੜੂ ਸਿਰਫ ਸ਼੍ਰੋਮਣੀ ਕਮੇਟੀ ਦੀ ਉਹ ਲੜੂ, ਅਕਾਲੀ ਦਲ ਦਾ ਪ੍ਰਧਾਨ ਆ ਜਿਹੜਾ ਉਹ CM ਨਹੀਂ ਬਣ ਸਕਦਾ।
ਜੀ
ਇਸ ਤਰ੍ਹਾਂ ਦੀਆਂ ਸੋਧਾਂ ਉਹਨਾਂ ਨੇ ਸੁਝਾਈਆਂ ਸੀ ਨਾ ਜੀ।
ਜੀ
ਹੁਣ ਦੇਖਦੇ ਹਾਂ ਜੇ ਉਸ ਢਾਂਚੇ ਤੇ ਨਵਾਂ ਅਕਾਲੀ ਦਲ ਉਸਰੂ ਤਾਂ ਨਵੀਂ ਲੀਡਰਸ਼ਿਪ ਵੀ ਆਜੂ, ਜਾਂ ਇਹ ਲੀਡਰਸ਼ਿਪ ਆ ਜਿਹੜੀ ਇਹ ਉਹ ਨੈਤਿਕਤਾ ਹਾਸਲ ਕਰ ਲੂ, ਕਿਉਂਕਿ ਜਿਹੜਾ ਇਹਨਾਂ ਦੇ ਵਿੱਚ ਹੰਕਾਰ ਆ ਨਾ, ਉਹ ਜਿਵੇਂ ਗੁਰੂ ਸਾਹਿਬ ਨੇ ਵੀ ਕਿਹਾ ਮਾਇਆ ਧਾਰੀ ਅੰਨਾ ਬੋਲਾ, ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਵਣ ਬੈਠੇ ਸੁੱਤੇ, ਪਾਪਾਂ ਬਾਝੋਂ ਹੋਵੇ ਨਹੀਂ ਮੋਇਆ ਸਾਥ ਨਾ ਜਾਏ। ਗੁਰਬਾਣੀ ਸੰਦੇਸ਼ ਦਿੰਦੀ ਆ ਵੀ ਜ਼ਿੰਦਗੀ ਕਿਵੇਂ ਜਿਉਣੀ ਆ, ਉਹਦੇ ਵੱਲ ਜਿਹੜੀ ਪਿੱਠ ਕੀਤੀ ਹੋਈ ਸੀ, ਬੰਦੇ ਸੁਧਰ ਵੀ ਸਕਦੇ ਨੇ। ਪਰ ਸਾਡੇ ਇੱਕ ਵੱਡਾ ਦੁਖਾਂਤ ਇਹ ਆ, ਅਸੀਂ ਨਾ ਬੰਦੇ ਦੇ ਬੰਦੇ ਤੇ ਬੰਦੇ ਦੇ ਵਿਰੋਧੀ ਹੋ ਗਏ। ਇਹ ਬ੍ਰਾਹਮਣਵਾਦੀ ਪਹੁੰਚ ਆ ਜਾਂ ਇਹ ਵਿਪਰ ਸੰਸਕਾਰੀ ਪਹੁੰਚ ਆ। ਗੁਰਮੁਖਾ ਹੁੰਦਾ ਜਿਹੜਾ ਉਹ ਮਨਮੁਖ ਪਹੁੰਚ ਤੇ ਨਹੀਂ ਜਾਂਦਾ, ਉਹ ਵਿਚਾਰ ਨਾਲ ਜੁੜਦਾ। ਉਹਨੂੰ ਪਤਾ ਵੀ ਵਿਚਾਰ ਆ ਜਿਹੜਾ ਉਹਦੇ ਨਾਲ ਬੰਦਾ ਬਦਲਦਾ, ਵਿਚਾਰ ਨਾਲ ਸੁਧਰਦਾ। ਹੁਣ ਇਹ ਸਾਰੇ ਅਕਾਲੀ ਲੀਡਰ ਐਂ ਤਾਂ ਨਹੀਂ ਵੀ ਪੈਸੇ ਇਕੱਠੇ ਕਰਨ ਲਈ ਉਹ ਆਏ ਸੀ ਅਕਾਲੀ ਦਲ 'ਚ। ਜਦੋਂ ਇਹ ਕਹਿੰਦੇ ਆ ਵੀ ਸ਼ਹੀਦਾਂ ਦੀ ਜਥੇਬੰਦੀ, ਤੱਥ ਪੱਖੋਂ ਤਾਂ ਕੋਈ ਗਲਤ ਨਹੀਂ, ਪਰ ਇਹ ਗੱਲ ਭੁੱਲ ਗਏ ਵੀ ਤਪੋਂ ਰਾਜ ਤੇ ਰਾਜੋਂ ਨਰਕ ਵੀ ਹੁੰਦਾ, ਤੇ ਇਹਨਾਂ ਨੇ ਆਪਦਾ ਨਰਕ ਆਪ ਸਹੇੜ ਲਿਆ।
ਜੀ
ਸੋ ਇਸ ਕਰਕੇ ਨਵੀਂ ਲਾਈਨ ਤੇ ਜਦੋਂ ਨਵਾਂ ਅਕਾਲੀ ਦਲ ਉਸਰੂ, ਉਹਦੇ ਵਿੱਚ ਜ਼ਰੂਰੀ ਨਹੀਂ ਸਾਰੇ ਅਕਾਲੀ ਦਲ ਆ ਜਾਣ, ਐ ਨਹੀਂ ਉਹਨਾਂ ਨੇ ਕਿਹਾ। ਉਹਨਾਂ ਨੇ ਕਿਹਾ ਵੀ ਤੁਸੀਂ ਜਿਹੜਾ ਮੁੱਖ ਅਕਾਲੀ ਦਲ ਰਹੀ ਆ, ਰਾਜ ਕੀਤਾ ਜੀ ਨਹੀਂ ਸਾਰੇ ਕਾਸੇ ਨੂੰ, ਵੀ ਤੁਸੀਂ ਸੁਧਰੋ, ਤੁਸੀਂ ਆਪਦੇ ਵੱਖਰੇ ਚੁੱਲ੍ਹੇ ਬੰਦ ਕਰੋ, ਹੇਠਾਂ ਤੋਂ ਚੋਣ ਜਮਹੂਰੀ ਢੰਗ ਨਾਲ ਚੁਣ ਕੇ ਆਵੇ, ਠੀਕ ਆ ਪ੍ਰਧਾਨ ਚੁਣ ਲਓ ਤੁਸੀਂ।
ਜੀ। ਤੇ ਜਿਹੜੇ ਸਭ ਤੋਂ ਵੱਧ ਰੌਲਾ ਪਾ ਰਹੇ ਸੀ ਜਾਂ ਸ਼ਿਕਾਇਤ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਦਿੱਤੀ ਅਕਾਲ ਤਖਤ ਸਾਹਿਬ ਤੇ, ਜਿਹੜੇ ਬਾਗੀ ਧੜਾ ਸੀ, Akal Takht Sahib ਦੇ ਜਥੇਦਾਰ ਵੱਲੋਂ ਤਾਂ ਸਿੱਧਾ ਹੀ ਕਹਿ ਦਿੱਤਾ ਗਿਆ, ਸਭ ਨੂੰ ਸਾਹਮਣੇ ਕਿਹਾ ਗਿਆ ਕਿ ਤੁਸੀਂ ਆਪਣੇ ਆਪ ਨੂੰ ਇਕੱਲਾ ਬਾਗੀ ਨਾ ਸਮਝੋ, ਦਾਗੀ ਤੁਸੀਂ ਵੀ ਹੋ।
ਹਾਂ, ਮਤਲਬ ਉਹਨਾਂ ਨੇ ਦੇਖੋ ਫਰਕ ਤਾਂ ਕੀਤਾ ਵੀ ਕਿਹੜੇ ਕੱਲੇ ਕੱਲੇ ਤੋਂ ਬਿਆਨ ਲਿਆ, ਫਿਰ ਕਿਹਾ ਆ ਇੱਧਰ ਹੋ ਜਾਓ, ਇੱਧਰ ਹੋ ਜਾਓ, ਫਿਰ ਕਿਹਾ ਜਿਨ੍ਹਾਂ ਨੇ ਐ ਨਹੀਂ ਕੀਤਾ ਉਹ ਅੱਡ ਹੋ ਜਾਓ। ਸਭ ਤੋਂ ਪਹਿਲਾਂ ਤਾਂ ਵੱਡੀ ਗੱਲ ਜਿਹੜੀ ਉਹਨਾਂ ਨੇ ਕੀਤੀ ਆ ਵੀ ਜਿਹੜਾ ਦਾੜੀ ਮੁੰਨਦਾ ਤੇ ਕਾਲੀ ਕਰਦਾ ਉਹ ਬਾਹਰ ਨਿਕਲੋ। ਮਨਪ੍ਰੀਤ ਤੇ ਮਨਜਿੰਦਰ ਸਰਸਾ ਦੋਹੇ ਬਾਹਰ ਗਏ। ਮਨਪ੍ਰੀਤ ਨੇ ਜਦੋਂ 95 ਦੀ ਚੋਣ ਲੜੀ ਆ, ਤੁਹਾਨੂੰ ਤਾਂ ਸ਼ਾਇਦ ਨਾ ਪਤਾ ਹੋਵੇ, Akal Takht Sahib ਤੋਂ ਅੰਮ੍ਰਿਤ ਛਕਿਆ ਸੀ, ਉੱਪਰ ਦੀ ਗਾਤਰਾ ਪਾਉਂਦਾ ਹੁੰਦਾ ਸੀ ਜਿਵੇਂ ਸੁਖਬੀਰ ਨੇ ਪਾਇਆ ਹੋਇਆ।
ਜੀ ਸੁਣਿਆ ਹੈ।
ਸਿਰਸਾ ਜਿਹੜਾ ਤੁਹਾਨੂੰ ਪਤਾ ਆ ਦਿੱਲੀ ਕਮੇਟੀ ਦਾ ਆਲੇ ਨਾਲ ਬਣਿਆ ਹੋਇਆ, ਆਪਣੇ ਅੱਡ ਸਾਰੇ ਕਾਸੇ ਦੇ ਬਣਿਆ ਹੋਇਆ। ਮਤਲਬ ਪਹਿਲਾਂ ਇੱਕ ਆਹ ਲਕੀਰ ਖਿੱਚੀ, ਫਿਰ ਦੂਜੀ ਲਕੀਰ ਖਿੱਚੀ, ਫਿਰ ਤੀਜੀ ਲਕੀਰ ਖਿੱਚੀ। ਫਿਰ ਇਸੇ ਹਿਸਾਬ ਨਾਲ ਉਹਨਾਂ ਨੇ ਕਿਹਾ ਵੀ ਇਹਨਾਂ ਇਹਨਾਂ ਦੇ ਗਲਾਂ 'ਚ ਤਖਤੀਆਂ ਪੈਣਗੀਆਂ। ਠੀਕ ਆ, ਬਹੁਤ ਬੰਦਿਆਂ ਨੇ ਇਹੀ ਕਿਹਾ, ਚਾਹੇ ਫੈਸਲੇ ਲੈਣ ਦੇ ਵਿੱਚ ਅਸੀਂ ਸ਼ਾਮਲ ਨਹੀਂ ਸੀ। ਇਹਦਾ ਮਤਲਬ ਇਹ ਫੈਸਲੇ ਕਿਤੇ ਹੋਰ ਹੁੰਦੇ ਰਹੇ। ਜੇ ਮਜੀਠੀਏ ਨੂੰ ਵੀ ਨਹੀਂ ਪਤਾ ਹੈ ਜੀ, ਬਾਕੀ ਵੀ ਸਾਰੇ ਕਹਿੰਦੇ ਨੇ।
ਜੀ
ਚਲੋ ਉਹਨਾਂ ਨੇ ਕਿਹਾ ਗੁਨਾਹਗਾਰ ਅਸੀਂ ਆ, ਇਹ ਤਾਂ ਪਤਾ ਸੀ ਨਾ ਵੀ ਆਹ ਫੈਸਲਾ ਹੋ ਗਿਆ, ਅਸੀਂ ਚੁੱਪ ਧਰ ਕੇ ਰੱਖੀ। ਇਸ ਹਿਸਾਬ ਨਾਲ ਵਖਰੇਵਾਂ ਕੀਤਾ ਵੀ ਹੋਇਆ ਤੇ ਇਤਿਹਾਸ ਵੀ ਇਹ ਦੱਸਦਾ ਵੀ ਸੁਧਰ ਵੀ ਸਕਦੇ ਹੁੰਦੇ ਨੇ ਬੰਦੇ। ਆਪਾਂ ਉਦਾਹਰਨ ਦਿੰਦੇ ਹਾਂ ਸੱਜਣ ਠੱਗ ਦੀ, ਸਦਨੇ ਕਸਾਈ ਦੀ ਦਿੰਦੇ ਹਾਂ, ਪੀਰ ਬੁੱਧੂ ਸ਼ਾਹ ਦੀ ਗੱਲ ਕਰਦੇ ਹਾਂ, ਨਵਾਬ ਮਲੇਰਕੋਟਲਾ ਦੀ। ਸਭ ਤੋਂ ਵੱਡੀ ਉਦਾਹਰਨ ਬਾਬਾ ਬੰਦਾ ਸਿੰਘ ਬਹਾਦਰ ਦੀ ਹੈ, ਕਿੱਥੋਂ ਚੱਲਿਆ, ਕੀ ਬਣਿਆ ਤੇ ਕੀ ਰੋਲ ਨਿਭਾ ਗਿਆ ਇਤਿਹਾਸ ਦੇ ਵਿੱਚ। ਸੋ ਇਸ ਕਰਕੇ ਬੰਦੇ ਸੁਧਰ ਵੀ ਸਕਦੇ ਹੁੰਦੇ ਨੇ। ਦੇਖੋ, ਆਗੂ ਪੈਦਾ ਹੋਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਇਹ ਤਾਂ ਹੁਣ ਇਹਨਾਂ ਨੇ ਆਗੂ ਤਾਂ ਪੈਦਾ ਹੋਣਾ ਬੰਦ ਕਰਤੇ, ਪਰਿਵਾਰ ਪ੍ਰਸਤ ਬਣ ਲਿਆ ਵੀ ਜਿਹਦਾ ਪੁੱਤਰ ਆ ਗਿਆ, ਜਿਵੇਂ ਆਪਣਾ ਕਾਰਖਾਨਾ ਹੁੰਦਾ ਵੀ ਮੇਰੇ ਤੋਂ ਵੱਧ ਉਹ ਸਾਂਭੂ। ਮਤਲਬ ਆਗੂ ਸੁਧਰਨ ਦੀ ਗੁੰਜਾਇਸ਼ ਹਮੇਸ਼ਾ ਹੀ ਰੱਖਣੀ ਚਾਹੀਦੀ ਹੈ।
ਤੁਸੀਂ ਤਾਂ ਹਾਲੇ ਵੀ ਇਹਦੇ ਵਿੱਚ ਉਮੀਦ ਦੇਖ ਰਹੇ ਹੋ, ਆਸ ਦੇਖ ਰਹੇ ਹੋ। ਬਹੁਤ ਸਾਰੇ ਲੋਕ ਸ਼ਾਇਦ ਤੁਹਾਡੇ ਵਾਂਗ ਸੋਚਦੇ ਹੋਣ, ਪਰ ਕੁਝ ਲੋਕ, ਇੱਕ ਤਬਕਾ ਉਹ ਵੀ ਹੈ ਜਿਹੜੇ ਕਹਿੰਦੇ ਕਿ ਮਾਮੂਲੀ ਜਿਹੀ ਸਜ਼ਾ ਨਾਲ, ਜਿਹਨੂੰ ਸੇਵਾ ਸਜ਼ਾ ਦੱਸੀ ਜਾਂਦੀ ਹੈ ਤਾਂ ਸੇਵਾ ਹੈ, ਇਹ ਤੋਂ ਵੱਧ ਹੋਣਾ ਚਾਹੀਦਾ ਸੀ।
ਦੇਖੋ, ਅਸਲ 'ਚ ਇਹ ਅਕਾਲ ਤਖਤ ਵੱਲੋਂ ਸਜ਼ਾ ਦੀ ਗੱਲ, ਸੇਵਾ ਦੀ ਗੱਲ ਕੀ ਆ, ਇਹ ਉਹਨੂੰ ਸਮਝ ਨਹੀਂ ਰਹੇ। ਜੇ ਮੈਂ ਤੁਹਾਨੂੰ ਕਿਹਾ ਨਾ, ਇਹ ਤਾਂ ਇਹਨਾਂ ਤੋਂ ਬੰਦੇ ਬੁਰੇ ਲੱਗਦੇ ਨੇ।
ਜੀ
ਜਿਹੜਾ ਗੁਰੂ ਨਾਨਕ ਦਾ ਫਲਸਫਾ, ਉਹ ਬੰਦੇ ਨੂੰ ਮਾਰਨ ਦਾ ਵਕਾਲਤ ਨਹੀਂ ਕਰਦਾ, ਉਹਦੀ ਬੁਰਿਆਈ ਨੂੰ ਮਾਰਨ ਦੀ ਵਕਾਲਤ ਕਰਦਾ। ਇਸੇ ਕਰਕੇ ਸੰਵਾਦ, ਇਸੇ ਕਰਕੇ ਉਦਾਸੀਆਂ, ਇਸੇ ਕਰਕੇ ਸਾਰਾ ਕੁਝ ਇਹ ਹੋਇਆ। ਉਹ 'ਚੋਂ ਬਹੁਤ ਸਾਰੇ ਠੀਕ ਵੀ ਹੋ ਜਾਂਦੀਆਂ ਨੇ ਤੇ ਬਹੁਤ ਸਾਰੇ ਬੰਦੇ ਨਹੀਂ ਸੁਧਰਦੇ, ਕਈ ਆਪੇ ਛੱਡ ਜਾਂਦੇ ਨੇ ਵੀ ਚਲੋ ਛੱਡੋ, ਆਪਾਂ ਨੂੰ ਇਹ ਰਾਹ ਪੁੱਗਦਾ ਕਿ ਨਹੀਂ ਪੁੱਗਦਾ।
ਜੀ
ਸੋ ਇਸ ਕਰਕੇ ਸਜ਼ਾ ਦਾ ਸੰਕਲਪ ਆ ਜਿਹੜਾ, ਉਹ ਨਹੀਂ ਲੋਕ ਸਮਝ ਰਹੇ। ਜਦੋਂ ਉਹ ਕਹਿੰਦੇ ਨਿਮਾਣਾ ਸਿੱਖ ਬਣ ਕੇ ਆਊਂ, 2.5-3 ਮਹੀਨੇ ਕਿਉਂ ਲਮਕੇ ਮਸਲਾ?
ਜੀ।
ਇਹ ਇਹਨਾਂ ਨੇ ਜਥੇਦਾਰਾਂ ਨੂੰ ਪਹਿਲਾਂ ਵਾਂਗੂ ਨਜਿੱਠਣਾ ਚਾਹਿਆ, ਆ ਗਏ ਜੀ ਦਿਓ ਸਜ਼ਾ, ਤਨਖਾਹ ਲਾ ਦਿਓ।
ਜੀ।
ਮੈਂ ਕਿਹਾ ਸੀ ਐ ਨਹੀਂ ਹੁੰਦਾ ਹੁੰਦਾ। ਇੱਕ ਪੁਰਾਣੀ ਚਿੱਠੀ 15 ਚ ਬਾਦਲ ਸਾਹਿਬ ਨੇ ਕੱਢੀ ਸੀ, ਜਿਹੜੀ ਮੁੜ ਕੇ ਜਿਉਂਦੀ ਕਰ ਲਈ। ਇਸ ਕਰਕੇ ਜਦੋਂ ਫਿਰ ਇਹ ਲਾਈਨ ਤੇ ਆ ਗਏ ਨਾ ਸਾਰੇ ਕਾਸੇ ਤੇ, ਫਿਰ ਜਥੇਦਾਰਾਂ ਨੇ ਕਿਹਾ ਵੀ ਆਓ ਹੁਣ ਆਪਾਂ ਗੱਲ ਕਰਦੇ ਹਾਂ ਸਾਰਿਆਂ ਨਾਲ। ਹਾਂ, ਉੱਥੇ ਥਿੜਕੇ ਵੀ, ਚੰਦੂ ਮਾਜਰਾ ਸਾਹਿਬ ਵੀ ਥਿੜਕੇ, ਚੀਮਾ ਵੀ ਥਿੜਕਿਆ।
ਜੀ।
ਮਤਲਬ ਕਈ ਵਾਰ ਸਵਾਲ ਵੀ ਇੰਨਾ ਤਿੱਖਾ ਨਹੀਂ ਹੁੰਦਾ ਜਾਂ ਸਪਸ਼ਟ ਨਹੀਂ ਹੁੰਦਾ। ਮੈਂ ਕਹਿੰਦਾ ਜੇ ਚੀਮੇ ਨੂੰ ਇਹ ਕਹਿੰਦੇ ਤੁਹਾਨੂੰ ਪਤਾ ਵੀ ਚਿੱਠੀ ਜਥੇਦਾਰ ਉੱਥੇ ਬੁਲਾਏ ਸੀ, ਤੁਸੀਂ ਹਾਜ਼ਰ ਸੀ, ਕੀ ਉੱਥੇ ਆ ਚਿੱਠੀ ਗੱਲ ਹੋਈ?
ਜੀ।
ਫਿਰ ਹੋਰ ਜਵਾਬ ਹੋਣਾ ਸੀ। ਉਹਨਾਂ ਨੇ ਇਕੱਲਾ ਸਵਾਲ ਕਰਤਾ ਖਿਮਾ ਜਾਚਨਾ ਬਈ ਤੁਸੀਂ ਲਿਖਿਆ?
ਖਿਮਾ ਜਾਚ
ਉਹ ਕਹਿੰਦਾ ਜੀ ਮੈਂ ਨਹੀਂ ਲਿਖਿਆ। ਹੋ ਸਕਦਾ ਉਹਨੇ ਨਾ ਲਿਖਿਆ ਹੋਵੇ, ਮਤਲਬ ਤਿਲਕ ਗਿਆ ਸਾਰੇ ਕਾਹੇ ਚੋਂ।
ਹੋ ਸਕਦਾ ਲਿਖਣ ਵੇਲੇ ਕੋਲ ਹੋਵੇ।
ਹਾਂ, ਲਿਖਣ ਵੇਲੇ ਕੋਲ ਇਹ ਤਾਂ ਹੈ ਹੀ ਸੀ। ਸ਼੍ਰੋਮਣੀ ਕਮੇਟੀ ਦੀ ਜਦੋਂ ਚੋਣ ਹੁੰਦੀ ਆ, ਚੀਮਾ ਹਮੇਸ਼ਾ ਹੀ ਉੱਥੇ ਹੁੰਦਾ। ਜਦੋਂ ਵੱਡੇ ਫੈਸਲੇ ਹੁੰਦੇ ਨੇ, ਚੀਮੇ ਹੀ ਉੱਥੇ ਜਾਂਦਾ ਸਾਰੇ ਕਾਸੇ ਦਾ।
ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਜਦੋਂ ਹੁਣ ਇਹਨਾਂ ਗੱਲਾਂ ਤੇ ਸਵਾਲ ਕੀਤਾ ਜਾਂਦਾ ਹੈ, ਪਹਿਲੀ ਗੱਲ ਤੇ ਮੌਕਾ ਘੱਟ ਮਿਲਿਆ ਜਿਨ੍ਹਾਂ ਨੂੰ ਅਸੀਂ ਕੀਤਾ, ਉਹ ਕਹਿੰਦੇ ਕਿ ਦੇਖੋ ਜੀ ਅਸੀਂ ਸਾਰਾ ਕੁਝ ਤੇ ਕਬੂਲ ਕਰ ਲਿਆ, ਪ੍ਰਧਾਨ ਨੇ ਆਪਣੀ ਝੋਲੀ ਸਾਰੇ ਗੁਨਾਹ ਪਾ ਲਏ, ਜਿਨ੍ਹਾਂ ਤੇ ਉਹ ਨਾ ਵੀ ਕਰਦੇ ਆਏ ਉਹ ਸਾਰਾ ਕੁਝ ਮੰਨ ਗਏ। ਹੁਣ ਉਹਨਾਂ ਗੱਲਾਂ ਨੂੰ ਛੱਡੀਏ, ਅੱਗੇ ਕਿਵੇਂ ਹੋਣਾ ਉਹ ਵੇਖੀਏ। ਹਾਲੇ ਗੱਲਾਂ ਚੱਲ ਰਹੀਆਂ ਸੀ, ਸਜ਼ਾ ਚੱਲ ਰਹੀ ਸੀ, ਅੱਜ ਜਿਹੜੀ ਤੜਕਸਾਰ ਇੱਕ ਘਟਨਾ ਵਾਪਰ ਜਾਂਦੀ ਹੈ। ਸੁਖਬੀਰ ਸਿੰਘ ਬਾਦਲ ਜਿਹੜੇ ਕਿ ਇੱਕ ਵੀਲ ਚੇਅਰ ਦੇ ਉੱਤੇ ਵੀ ਨੇ, ਇਸ ਕਰਕੇ ਥੋੜ੍ਹੀ ਰਾਹਤ ਵੀ ਦਿੱਤੀ ਹੋਈ ਹੈ ਜਥੇਦਾਰ ਸਾਹਿਬਾਨ ਵੱਲੋਂ, ਪਰ ਅਚਾਨਕ ਇੱਕ ਘਟਨਾਕ੍ਰਮ ਵਾਪਰਨਾ, ਇਹਨੂੰ ਤੁਸੀਂ ਅਚਾਨਕ ਦੇਖ ਰਹੇ ਹੋ ਜਾਂ ਫਿਰ ਕੋਈ ਹੋਰ ਗੱਲ ਹੈ? ਕੁਝ ਲੋਕ ਇਹ ਵੀ ਕਹਿ ਰਹੇ ਆ ਕਿ ਇਹ ਵੀ ਇੱਕ ਡਰਾਮਾ ਹੋ ਸਕਦਾ ਜੀ, ਕੋਈ ਕਹਿ ਰਿਹਾ ਨਹੀਂ ਜੀ ਇਹ ਤਾਂ ਸੱਚ ਦੇ ਨੇੜੇ ਘਟਨਾ ਹੈ।
ਦੇਖੋ, ਬੰਦਿਆਂ ਨੂੰ ਪਤਾ ਨਹੀਂ, Narain Singh Chaura ਨੂੰ ਜਿਹੜੇ ਜਾਣਦੇ ਨਹੀਂ, ਸਮਝਦੇ ਨਹੀਂ, ਉਹਨਾਂ ਨੂੰ ਐਂ ਲੱਗਦਾ ਵੀ ਆਹ ਹੋਇਆ।
ਵੀ ਇਹਦਾ ਪਿਛੋਕੜ ਕੀ ਆ, ਕੀ ਕੀ ਕੁਛ ਇਹ ਹੁਣ ਤੱਕ ਕਰਦਾ ਰਿਹਾ, ਉਹਨਾਂ ਤਾਂ ਸਾਫ਼ ਹੋ ਜਾਂਦਾ। ਜਾਣੀ ਉਸ ਦਿਨ ਵੀ ਜਿੱਦੇ tankhaiya ਕਰਾਰ ਦਿੱਤਾ, ਉਹਦੇ ਵੀ ਜਿੰਨੇ ਟੀਵੀਆਂ ਨੂੰ ਇਹਨੇ ਇੰਟਰਵਿਊ ਦਿੱਤੀਆਂ, ਉਹਨੇ ਕਿਹਾ ਇੰਨੇ ਨਾਲ ਨਹੀਂ ਕੰਮ ਚੱਲਦਾ, ਇਹਨਾਂ ਤੋਂ ਵੱਡੀ ਸਜ਼ਾ ਦੇਣੀ ਚਾਹੀਦੀ ਹੈ। ਮਤਲਬ ਤੁਸੀਂ ਵਿਚਾਰ ਨੂੰ ਮਾਰਨ ਦੀ ਥਾਂ ਬੰਦੇ ਨੂੰ ਮਾਰਨ ਦੀ ਪਹਿਲਾਂ ਕੀਤਾ ਜੀ, ਬਹੁਤ ਕੁਛ ਇਹੋ ਜਿਹਾ ਹੋਇਆ ਵੀ ਹੈ ਨਾ। ਵਿਚਾਰਾਂ ਦੀ ਲੜਾਈ ਨੂੰ ਹਥਿਆਰਾਂ ਦੀ ਲੜਾਈ 'ਚ ਬਦਲਿਆ। ਅਵਿਨਾਸ਼ੀ ਸਿੰਘ ਵਰਗੇ, ਭਾਨ ਸਿੰਘ ਵਰਗੇ ਕਿੰਨੇ ਲੋਕ, ਹਰਮੰਦਰ ਸੰਧੂ ਵਰਗੇ, ਭੁਪਿੰਦਰ ਲੌਂਗੀਆ ਵਰਗੇ ਮਾਰੀ ਨੇ ਨਾ ਉਹ ਸਿਆਸਤ ਨੇ। ਇਹ ਤੋਂ ਇੱਕ ਗੱਲ ਸਮਝ ਆਉਂਦੀ ਆ ਵੀ ਪੰਜਾਬ ਦੇ ਅੰਦਰ ਹਾਲੇ ਵੀ ਉਹ ਤਾਕਤਾਂ ਨੇ ਜਿਹੜੀਆਂ ਕਿਤੇ ਨਾ ਕਿਤੇ ਉਹ ਸੋਚ ਮੌਜੂਦ ਆ ਜਿਹੜੀ ਪੰਜਾਬ ਨੂੰ ਕਿਸੇ ਸਹੀ ਰਾਹ ਨਹੀਂ ਪੈਣ ਦਿੰਦੀ, ਚਾਹੇ ਉਹ ਖਾਲਿਸਤਾਨ ਦੇ ਨਾਂ ਤੇ ਹੋਵੇ, ਚਾਹੇ ਆਹ ਗੋਲੀ ਬਦਲੇ ਗੋਲੀ ਵਾਲੀ ਹੋਵੇ, ਚਾਹੇ ਕੰਧ 'ਚ ਟੱਕਰਾਂ ਮਾਰਨ ਵਾਲੀ ਹੋਵੇ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਕਹਿਣ ਵਾਲੀ ਹੋਵੇ। ਇਸ ਕਰਕੇ ਇਹ ਬਹੁਤ ਹੀ ਮੰਦਭਾਗੀ ਘਟਨਾ। ਮੈਂ ਕਹਿੰਦਾ ਚਲੋ ਬਚਾਅ ਹੋ ਗਿਆ, ਜੇ ਬਚਾਅ ਨਾ ਹੁੰਦਾ ਫਿਰ ਵੀ ਇਹਨੇ ਬਹੁਤ ਨੁਕਸਾਨ ਕਰਨਾ ਸੀ। ਦੇਖੋ ਆਉਣ ਵਾਲੇ ਸਮੇਂ 'ਚ ਕੀ ਹੋਊ, ਇਹ ਤਾਂ 6 ਮੈਂਬਰੀ ਕਮੇਟੀ ਆ, ਹੁਣ 7 ਮੈਂਬਰੀ ਕਮੇਟੀ ਉਹ ਬਣ ਗਈ, ਉਹਨੂੰ ਲਗਾਤਾਰ ਉਹਦੀ ਨਿਗਰਾਨੀ ਵੀ Akal Takht Sahib ਨੇ ਕਰਨੀ ਆ ਨਾ, ਵੀ ਕੀ ਉਹ ਜਿਹੜਾ ਪੁਰਾਣਾ ਰਾਹ ਤਿਆਗਿਆ, ਜਿਹੜੇ ਨਵੇਂ ਰਾਹ ਦੇ ਨੈਣ ਨਕਸ਼ ਉਭਾਰੇ ਨੇ, ਕੀ ਉਹ ਉਹਦੇ ਅਨੁਸਾਰ ਗਾਹਾਂ ਬਾਕੀ ਫੈਸਲੇ ਵੀ ਲੈਣਗੇ, ਬਦਲਿਆ ਕਿ ਨਹੀਂ।
ਕਿ ਕੁਝ ਬਦਲਿਆ ਕਿ ਨਹੀਂ?
ਮੈਂਬਰਸ਼ਿਪ ਬਾਰੇ ਕਿੱਡੀ ਸਖਤ ਗੱਲ ਉਹਨਾਂ ਨੇ ਕੀਤੀ ਆ ਵੀ ਬੋਗਸ ਨਹੀਂ ਹੋਣੀ ਚਾਹੀਦੀ, ਸਾਰੀ ਕਾਸੇ ਨਹੀਂ ਹੋਣੀ ਚਾਹੀਦੀ। ਬਾਕੀ ਉਹਨਾਂ ਨੇ ਨਾ ਪੰਥ ਦੇ ਵਿਵੇਕ ਤੇ ਛੱਡਤੀ ਬਾਕੀ ਗੱਲ, ਰਾਹ ਖੋਲ੍ਹਤਾ ਵੀ ਹੁਣ ਤੁਸੀਂ ਚੁਣ ਲਓ ਭਾਈ, ਕਿਸੇ ਦਾ ਕੋਈ ਦਾਅਵਾ ਨਹੀਂ। ਦਾਅਵੇ ਕਰਨ ਵਾਲਿਆਂ ਨੂੰ ਕਹਿ ਤਾ ਵੀ ਤੁਸੀਂ ਹਾਲੇ ਉਹਦੇ ਯੋਗ ਨਹੀਂ, ਤੁਸੀਂ ਆਪਣੇ ਮਨ ਅੰਦਰਲੀ ਬਦੀ ਨੂੰ ਮਾਰੋ, ਨਿੱਜ ਨੂੰ, ਹਉਮੈ ਨੂੰ, ਲਾਲਚ ਨੂੰ, ਪਰਿਵਾਰ ਪ੍ਰਸਤੀ ਨੂੰ, ਇਹਨੂੰ ਤਿਆਗੋ। ਜੇ ਕੋਈ ਉਹਨੂੰ ਤਿਆਗ ਕੇ ਅੱਗੇ ਆਉਂਦਾ, ਲੋਕ ਮੁੜ ਕੇ ਵੀ ਚੁਣ ਲੈਂਦੇ ਮੰਨ ਲਓ, ਫਿਰ ਕੋਈ ਗੱਲ ਨਹੀਂ, ਪਰ ਰਾਹ ਉਸੇ ਤੁਰਨਾ ਪਊ ਜੋ ਜਥੇਦਾਰ ਸਾਹਿਬ ਨੇ ਜਿਹੜੀਆਂ ਸੇਧਾਂ ਦਿੱਤੀਆਂ ਨੇ ਨਾ, ਆਪਣੇ ਮੂਲ ਸਿਧਾਂਤਾਂ ਨਾਲ ਜੁੜਨਾ ਪਊ। ਜਿਹੜੀ ਸੋਚ ਸਿਆਸਤ 'ਚੋਂ ਫੈਸਲੇ ਲਏ ਨੇ ਹਾਂ ਨਾ ਵਾਲੇ, ਮੁੜ ਕੇ ਉਹ ਰਾਹ ਨਹੀਂ ਪਿਆ ਜਾ ਸਕਦਾ। ਆਸ ਇਹੀ ਰੱਖਣੀ ਚਾਹੀਦੀ ਹੈ, ਹਮੇਸ਼ਾ ਚੰਗੇ ਦੀ ਆਸ ਰੱਖਣੀ ਚਾਹੀਦੀ ਹੈ। ਤੇ ਹੋਰ ਇਦੋਂ ਵੱਡੀ ਸਜ਼ਾ ਤੇ ਸਹੀ ਰਾਹ ਹੋ ਵੀ ਕੀ ਸਕਦਾ ਸੀ? ਜੇ ਤਾਂ ਨਿੰਦੀ ਜਾਣਾ ਜੀ, ਫਿਰ ਤਾਂ ਨਿੰਦੀ ਜਾਓ, ਜਾਂ ਤੁਸੀਂ ਦੱਸੋ ਐ ਨਹੀਂ ਐ ਹੋਣਾ ਚਾਹੀਦਾ ਸੀ, ਐ ਨਹੀਂ ਐ ਹੋਣਾ ਚਾਹੀਦਾ ਸੀ, ਐ ਨਹੀਂ ਐ ਹੋਣਾ ਚਾਹੀਦਾ ਸੀ। ਬੰਦੇ ਬਦਲਦੇ ਰਹਿੰਦੇ ਨੇ, ਚੰਗੇ ਮਾੜੇ ਵੀ ਹੁੰਦੇ ਰਹਿੰਦੇ ਨੇ, ਮਾੜੇ ਚੰਗੇ ਵੀ ਹੁੰਦੇ ਰਹਿੰਦੇ ਨੇ। ਸੋ ਦੁਨਿਆਵੀ ਅਮਲ ਆ, ਇਹ ਦੇਖਦੇ ਆਪਾਂ ਆਉਣ ਵਾਲੇ ਸਮੇਂ 'ਚ ਕੀ ਹੁੰਦਾ। ਘਟਨਾ ਬਹੁਤ ਮਾੜੀ ਹੋਈ
ਜੀ। ਘਟਨਾ ਜਿਹੜੀ ਹੋਈ ਹੈ ਨਾ, ਉਹਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਨਰੈਣ ਸਿੰਘ ਜਿਹੜਾ ਚੌੜਾ ਨਾ, ਉਹ ਤਾਂ ਇੱਕ ਹੁਣ ਬੁੱਧੀਜੀਵੀ ਵੀ ਕੋਈ ਲੋਕ ਉਹਨੂੰ ਮੰਨਦੇ ਆ, ਲੇਖਕ ਵੀ ਮੰਨਦੇ ਆ, ਇਹ ਵੀ ਮੰਨਦੇ ਆ ਕਿ ਉਹਦੇ ਤੇ ਵੀ ਤੇ ਕਈ ਤਰ੍ਹਾਂ ਦੇ ਪਰਚੇ ਜਿਹੜੇ ਝੂਠੇ ਸੱਚੇ ਪਾਏ ਗਏ, ਉਹਦੇ ਵਿੱਚ ਵੀ ਤਾਂ ਪੀੜ ਹੋ ਸਕਦੀ ਹੈ ਬਦਲਾ ਲੈਣ ਦੀ।
ਨਹੀਂ, ਉਹ ਤਾਂ ਉਹਨਾਂ ਨੇ ਆਪਦੀ ਕਿਤਾਬ ਲਿਖੀ ਹੋਈ ਆ, ਸੁਖਬੀਰ ਬਾਦਲ ਨਾਲ ਉਹਦੀ ਕਿਹੜਾ ਇਸ ਤਰ੍ਹਾਂ ਦੀ ਕੋਈ ਨਿੱਜੀ ਲੜਾਈ ਤਾਂ ਹੈ ਨਹੀਂ। ਜੋ ਸਰਕਾਰਾਂ ਨੇ ਫੈਸਲੇ ਲਏ ਨੇ ਉਸੇ ਤਰ੍ਹਾਂ ਗੱਲ ਕੀਤੀ, ਇਸੇ ਕਰਕੇ ਤਾਂ ਉਹਨਾਂ ਨੇ ਨਿੱਜੀ ਦੋਸ਼ ਕਿਸੇ ਤੇ ਮੜ੍ਹਿਆ ਹੀ ਨਹੀਂ, ਸਾਰੀ ਲੀਡਰਸ਼ਿਪ ਨੂੰ ਇਸ ਤਰ੍ਹਾਂ ਦਾ ਕੀਤਾ। Narain Singh Chaura ਦੀ ਆਪਦੀ ਕਿਤਾਬ ਪੜ੍ਹ ਲਓ ਜੀ, ਉਹ ਕੀ ਕਰਦਾ ਰਿਹਾ ਤੁਹਾਨੂੰ ਆਪ ਹੀ ਪਤਾ ਲੱਗ ਜੂ। ਚਲੋ ਪੁਲਿਸ ਕੀ ਕਹਿੰਦੀ ਆ, ਉਹਦੇ ਖਾਤਰ ਕੀ ਸ਼ਬਦ ਵਰਤਦੀ ਆ, ਵੱਖਰੀ ਗੱਲ ਆ। ਜਿਹੜੀ ਪਿੱਛੇ ਖਾੜਕੂ ਲਹਿਰ ਚੱਲੀ ਉਹਦੇ ਵਿੱਚ ਸਰਗਰਮ ਤਾਂ ਉਹ ਹੈਗਾ ਸੀ, ਉਦੋਂ ਪਹਿਲਾਂ ਵੀ ਸਰਗਰਮ ਸੀ, ਤੇ ਉਹ ਕਹਿੰਦਾ ਵੀ ਹਾਂ ਇਹੀਆਂ ਜਿਹੀਆਂ ਕਾਰਵਾਈਆਂ 'ਚ ਮੈਂ ਹਿੱਸੇਦਾਰ ਰਿਹਾ, ਭਾਈਵਾਲ ਰਿਹਾ। ਮੈਂ ਜਿਹੜੀ ਗੱਲ ਤੇ ਫੇਰ ਜ਼ੋਰ ਦਿੰਦਾ ਲੋਕਾਂ ਨੂੰ ਚੌਕਸ ਰਹਿਣਾ ਚਾਹੀਦਾ। ਜਿਹੜਾ ਇੱਕ ਸਾਂਝਾ ਏਜੰਡਾ ਬਣ ਗਿਆ ਨਾ ਖਾਲਿਸਤਾਨੀਆਂ ਦਾ ਤੇ ਯੂਨੀਅਨ ਸਰਕਾਰ ਦਾ, ਵੀ ਪੰਜਾਬ 'ਚ ਕੋਈ ਵੱਖਰਾ ਵਰਤਾਂਤ ਨਹੀਂ ਸਿਰਜਣ ਦੇਣਾ, ਨਵਾਂ ਸਾਂਝਾ ਵਰਤਾਂਤ ਨਹੀਂ ਸਿਰਜਣ ਦੇਣਾ, to create more and more confusion, ਵੱਧ ਤੋਂ ਵੱਧ ਝੋਲਾ ਪਾਉ ਰੱਖਣਾ, ਉਹ ਤੱਤ ਹੈਗੇ ਨੇ ਦਿਮਾਗਾਂ 'ਚ, ਉਹ ਗੱਲਾਂ ਪਈਆਂ ਨੇ। ਲੋਕਾਂ ਨੂੰ ਚੌਕਸ ਰਹਿਣਾ ਚਾਹੀਦਾ। ਪੁਰਅਮਨ ਸ਼ਾਂਤੀਪੂਰਵਕ ਦ੍ਰਿੜ ਸੰਘਰਸ਼ ਬਿਨਾਂ, ਜੋ ਕਿਸਾਨ ਅੰਦੋਲਨ ਨੇ ਪਾਈਆਂ ਨੇ, ਉਦੋਂ ਬਿਨਾਂ ਸਾਡੇ ਕੋਲੇ ਬਚਣ ਦਾ ਵੀ ਕੋਈ ਰਾਹ ਨਹੀਂ। ਮੈਂ ਠੀਕ ਆ, ਲੜਨਾ ਕੋਈ ਸ਼ੌਂਕ ਨਹੀਂ ਹੁੰਦਾ, ਲੜਨਾ ਇੱਕ ਲੋੜ ਹੁੰਦੀ ਹੈ। ਲੜਨ ਤੋਂ ਖਿਸਕਣ ਦਾ ਮਤਲਬ ਸਮਝ ਦੀ ਥੋੜ ਹੁੰਦੀ ਹੈ। ਸਮਝ ਨੂੰ ਨਿਤਾਰਨ ਨਿਖਾਰਨ ਦਾ ਯੁੱਗ ਆ, ਸੰਵਾਦ ਦਾ ਯੁੱਗ ਆ, ਵਰਤਾਂਤ ਦਾ ਯੁੱਗ ਆ, ਉਹ 'ਤੇ ਧਿਆਨ ਫੋਕਸ ਕਰਨਾ ਚਾਹੀਦਾ। ਜਿਹੜੀ ਇਹ ਕੋਸ਼ਿਸ਼ ਕੀਤੀ ਗਈ ਆ ਲੀਹੋਂ ਲਾਹੁਣ ਦੀ ਸਾਰੇ ਕਾਸੇ ਨੂੰ, ਇਹ ਮੈਨੂੰ ਲੱਗਦਾ ਸਫਲ ਨਹੀਂ ਹੋਣੀ, ਜਿੰਨਾ ਕੁ ਮੈਂ ਪ੍ਰਤੀਕਰਮ ਆਲੇ ਦੁਆਲੇ ਦੇਖਿਆ। ਜਾਂ ਇਹਨੂੰ ਸੁਖਬੀਰ ਦਾ ਜਿਹੜੇ ਉਹਦੇ ਸਾਥੀ ਨੇ, ਉਹ ਆਪਣੀ ਸਿਆਸਤ ਲਈ ਕਰਨਗੇ। ਮਤਲਬ ਜਿਵੇਂ ਇੱਕ ਸੁਣੇ ਰਹੇ ਸੀ ਹੁਣੇ ਆਪਾਂ, ਜਿਸ ਕਾ ਸਾਹਿਬ ਡਾਢਾ ਹੋਏ ਤਿਸ ਕੋ ਮਾਰ ਨਾ ਸਕੇ ਕੋਈ। ਠੀਕ ਹੈ, ਗੱਲ ਕਹਿਣ ਦਾ ਹੱਕ ਵੀ ਬਣਦਾ। ਉਹੀ ਡਾਢੇ ਸਾਹਿਬ ਨੇ ਉੱਥੇ ਬਿਠਾਇਆ ਹੋਇਆ ਵੀ ਤੇਰਾ ਰਾਹ ਕਿਹੜਾ, ਹੁਣ ਤੱਕ ਤੂੰ ਕੀਤਾ ਕੀ ਆ। ਸੋ ਇਸ ਕਰਕੇ ਸਾਰੀਆਂ ਗੱਲਾਂ ਨਾਲ ਦੀ ਨਾਲ ਧਿਆਨ 'ਚ ਰੱਖਣੀਆਂ ਚਾਹੀਦੀਆਂ।
ਬਹੁਤ ਸ਼ੁਕਰੀਆ ਜੀ। Malwinder Singh Mali ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਹੈ। ਤੁਸੀਂ ਕੀ ਸਮਝਦੇ ਹੋ, ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਤੁਸੀਂ ਵੀ ਕਮੈਂਟ ਬਾਕਸ ਦੇ ਜ਼ਰੀਏ ਸਾਂਝੇ ਕਰ ਸਕਦੇ ਹੋ। ਪਰ ਸਾਡੀ ਕੋਸ਼ਿਸ਼ ਹੈ ਕਿ ਜਿੰਨੇ ਵੀ ਘਟਨਾਵਾਂ ਹੋਣ ਜਾਂ ਫਿਰ ਫੈਸਲੇ ਲਏ ਗਏ ਹੋਣ, ਉਸ ਦੇ ਉੱਤੇ ਬੁੱਧੀਜੀਵੀ ਵਿਦਵਾਨ ਕੀ ਸੋਚਦੇ ਆ ਤੇ ਲੋਕਾਂ ਨੂੰ ਕਿਹੜੀ ਗੱਲ ਤੋਂ ਬਚਣਾ ਚਾਹੀਦਾ ਤੇ ਕਿਹੜੀ ਦਿਸ਼ਾ ਵੱਲ ਵੱਧ ਕੇ ਸੋਚਣਾ ਚਾਹੀਦਾ। ਸਾਨੂੰ ਉਮੀਦ ਹੈ ਕਿ ਇਸ ਵਾਰਤਾਲਾਪ ਤੋਂ ਕੁਝ ਨਾ ਕੁਝ ਜ਼ਰੂਰ ਤੁਹਾਡੇ ਤੱਕ ਵੀ ਕੋਈ ਨਵੀਂ ਜਾਣਕਾਰੀ ਪੁੱਜੀ ਹੋਵੇਗੀ। ਆਪਣੇ ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.